ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ।
ਸਾਰੀ ਕਵਰ ਕਰ ਲਈ।
ਇੱਥੇ ਸਾਰੇ ਸਨਾਤਨ ਪ੍ਰੇਮੀ ਮਾਤਾ ਦੇ ਦਰਬਾਰ ਵਿੱਚ ਮੱਥਾ ਟੇਕਦੇ ਆ, ਪੂਰਾ ਭਾਰਤ ਵਿਸ਼ਵ। ਇੱਥੇ ਕਾਂਗਰਸ ਗੌਰਮੈਂਟ ਕਿਆ ਆਈ ਹੈ ਕਿ ਇੱਥੇ ਲੋਕਾਂ ਨੇ ਟੈਕਸ ਲਗਾਤਾ ਲਿਫਟ ਤੇ ਇਹਨਾਂ ਨੇ। ਪਹਿਲਾਂ ਬੀਜੇਪੀ ਬਿਲਕੁਲ ਸਹੀ ਚੱਲ ਰਹੀ ਸੀ, ਕਿਉਂਕਿ ਮੈਂ ਰਾਹੁਲ ਗਾਂਧੀ ਨੂੰ ਪੁੱਛਣਾ ਚਾਹੁੰਦਾ ਵੀ ਰਾਹੁਲ ਗਾਂਧੀ ਜਦੋਂ ਇੱਥੇ ਆਏਗਾ, ਕੀ ਉਹਦੇ ਤੋਂ ਪੈਸੇ ਲਿੱਤੇ ਜਾਣਗੇ, ਫ੍ਰੀ ਲੰਘਾਇਆ ਜਾਊਗਾ? ਜਾਂ ਪ੍ਰਿਯੰਕਾ ਗਾਂਧੀ ਜਦੋਂ ਇੱਥੇ ਆਊਗੀ ਤਾਂ ਉਸ ਤੋਂ ਲਿਫਟ ਤੇ ਪੈਸੇ ਲਏ ਜਾਣਗੇ ਜਾਂ ਨਹੀਂ ਲਏ ਜਾਣਗੇ? ਇਹ ਕਾਂਗਰਸ ਹਮੇਸ਼ਾ ਸਨਾਤਨ ਵਿਰੋਧੀ ਰਹੀ ਆ। ਅਯੁੱਧਿਆ ਵਿੱਚ ਵੀ ਕਾਂਗਰਸ ਨੇ ਆਪਣਾ ਦਿਖਾਇਆ ਸੀ ਜਿਹੜਾ ਵਿਰੋਧੀ, ਸਨਾਤਨ ਵਿਰੋਧੀ ਸੀਗੀ। ਕਾਂਗਰਸ ਦਾ ਸਫਾਇਆ ਇਸੇ ਕਰਕੇ ਹੋ ਰਿਹਾ ਵਾ, ਕਿਉਂਕਿ ਕਿਤੇ ਵੀ ਇਹ ਜਿਹੜੀ ਇੱਥੇ ਹਿਮਾਚਲ 'ਚ ਗਲਤੀ ਨਾਲ ਆ ਗਈ ਹੈ ਨਾ, ਇੱਥੇ ਦੁਬਾਰਾ ਕਾਂਗਰਸ 2027 ਵਿੱਚ ਨਹੀਂ ਲੱਭਣੀ। ਜਿਹੜੀ ਸੁਪਨੇ ਲੈ ਰਿਹਾ ਰਾਹੁਲ ਗਾਂਧੀ, ਇੱਥੇ ਲੋਕਾਂ ਨੂੰ ਟੈਕਸ ਲਾਇਆ ਹੋਇਆ ਲਿਫਟ ਦਾ। ਇਹ ਨਵਰਾਤਰਿਆਂ ਦੇਣਾ ਵੀ ਰਾਹੁਲ ਗਾਂਧੀ ਤੇ ਆਉਣੇ ਨਹੀਂ ਇੱਥੇ, ਨਾ ਪ੍ਰਿਯੰਕਾ ਗਾਂਧੀ ਆਊਗੀ। ਪ੍ਰਿਯੰਕਾ ਗਾਂਧੀ ਨੇ ਪਾਕਿਸਤਾਨ ਜਾਣਾ ਵਾ, ਤੁਹਾਨੂੰ ਪਤਾ ਹੀ ਆ। ਇੱਥੇ ਸਨਾਤਨ ਦਾ ਡੰਕਾ ਵੱਜ ਰਿਹਾ, ਦੇਖੋ ਢੋਲ ਵੱਜ ਰਿਹਾ, ਨਵਰਾਤਰਿਆਂ ਦੇਣਾ। ਇਹ ਇੱਥੇ ਟੈਕਸ ਲਾ ਰਿਹਾ ਲੋਕਾਂ ਨੂੰ, ਇੱਥੇ ਲੋਕਾਂ ਦਾ ਟੈਕਸ ਲਾਉਣਾ ਗਲਤ ਆ। ਮੈਂ ਸੁੱਖੂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਇੰਨੇ ਤੁਹਾਡੇ ਹੜ੍ਹ ਆਏ ਆ, ਤੁਹਾਨੂੰ ਫੇਰ ਸ਼ਰਮ ਨਹੀਂ ਆ ਰਹੀ? ਤੁਹਾਡਾ ਕਿੰਨਾ ਸੜਕਾਂ ਦਾ ਵਿਕਾਸ ਨੁਕਸਾਨ ਹੋ ਗਿਆ, ਪਰ ਤੁਸੀਂ ਮਾਂ ਦੇ ਦਰਬਾਰ ਦੇ ਪੈਸੇ ਲਾ ਕੇ ਤੁਹਾਡਾ ਫੇਰ ਹੜ੍ਹ ਆਉਣਗੇ, ਤੁਹਾਡਾ ਭੂਕੰਪ ਵੀ ਆਊਗਾ। ਤੁਸੀਂ ਸਨਾਤਨ ਵਿਰੋਧੀ ਹੋ, ਸਨਾਤਨ ਵਿਰੋਧੀ ਕਾਂਗਰਸ, ਰਾਹੁਲ, ਪ੍ਰਿਯੰਕਾ, ਇਹ ਸਾਰੀ ਕਾਂਗਰਸ ਸਨਾਤਨ ਵਿਰੋਧੀ ਆ। ਧੰਨਵਾਦ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਦੇਸ਼ ਦੇ ਗ੍ਰਹਿ ਮੰਤਰੀ ਜੀ ਨੂੰ ਕਹੂੰਗਾ, ਇੱਥੇ ਸੁੱਖੂ ਸਰਕਾਰ ਦੇ ਖਿਲਾਫ ਕਾਰਵਾਈ ਕਰੋ। ਇਹਨਾਂ ਨੂੰ ਕੋਈ ਡਿਵੈਲਪਮੈਂਟ ਦਾ ਫੰਡ ਨਾ ਦਿਓ ਇਹਨਾਂ ਨੂੰ, ਇਹ ਲਾਇਕ ਨਹੀਂ ਹੈਗੇ। ਜਦੋਂ ਮਾਂ ਚਿੰਤਪੁਰਨੀ ਦਰਬਾਰ ਵਿੱਚ ਲੋਕਾਂ ਦੇ 25-2500 ਰੁਪਏ ਲੈ ਰਹੇ ਆ, ਲੋਕੀ ਇੰਨੀ ਦੂਰੋਂ ਆਉਂਦੇ ਆ, ਕਿਸੇ ਜੇਬ 'ਚ ਹੈ ਕਿ ਨਹੀਂ ਹੈ, ਕੋਈ ਬਿਮਾਰ ਆ, ਬਿਮਾਰ ਵਾਲੇ ਤੋਂ ਜ਼ਬਰਦਸਤੀ ਪੈਸੇ ਲੈ ਰਹੇ ਆ। ਇਹ ਬਿਲਕੁਲ ਗਲਤ ਆ। ਤਾਂ ਹੀ ਫਲੱਡ ਆ ਰਹੇ ਆ, ਤਾਂ ਹੀ ਸੜਕਾਂ ਤਹਿਸ ਨਹਿਸ ਹੋ ਗਈਆਂ। ਅੱਜ ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਗਿਆ, ਉਹ ਭਰ ਲੈਣਗੇ ਹਜ਼ਾਰਾਂ ਕਰੋੜ, ਜਿਹੜਾ ਇੱਥੇ ਲੋਕਾਂ ਨੂੰ ਨਹੀਂ ਛੱਡ ਰਹੇ। ਇਹ ਟੈਂਪਲ ਅਫਸਰ ਕਹਿ ਰਿਹਾ ਡੀਸੀ ਨਾਲ ਗੱਲ ਕਰੋ। ਇੱਥੇ ਆਮ ਲੋਕ ਬਿਮਾਰ ਆ, ਕੋਈ ਹੈਂਡੀਕੈਪ ਆ, ਹੈਂਡੀਕੈਪ ਤੋਂ ਹੀ ਪੈਸੇ ਲੈ ਰਹੇ ਆ। ਕਾਂਗਰਸ ਦਾ ਬੇੜਾ ਗਰਕ ਹੋਣਾ। ਅੱਜ ਵੀ ਮੈਂ ਮਾਂ ਚਿੰਤਪੁਰਨੀ ਦਰਬਾਰ ਵਿੱਚ ਕਹਿ ਰਿਹਾ ਵਾਂ, ਕਿਉਂਕਿ ਹੜ੍ਹਾਂ ਨਾਲ ਵੀ ਨੁਕਸਾਨ ਹੋਣਾ, ਭੂਕੰਪ ਵੀ ਆਉਣਾ, ਤੇ ਭੁਚਾਲ ਵੀ ਆਊਗਾ। 5-5 ਲੱਖ, 10-10 ਲੱਖ ਐਕਸਰੇ ਕਰਾ ਲਵਾਂਗੇ। ਜੇ ਮਾਂ ਚਿੰਤਪੁਰਨੀ ਦਰਬਾਰ ਦਾ ਹੀ ਰਸਤਾ ਖੋਲ੍ਹ ਦਿਓ, ਤੁਸੀਂ ਲੋਕਾਂ ਤੋਂ ਪੈਸੇ ਲੈ ਕੇ ਮਾਂ ਚਿੰਤਪੁਰਨੀ ਦਰਬਾਰ ਦੇ ਲੋਕਾਂ ਲਿਫਟ ਦੇ ਪੈਸੇ ਲੈਂਦੇ ਹੋ, ਇਹ ਬਿਲਕੁਲ ਗਲਤ ਗੱਲ ਆ। ਇਹ ਤੁਹਾਨੂੰ ਨਰਕਾਂ ਜਗ੍ਹਾ ਵੀ ਨਹੀਂ ਮਿਲਣੀ ਕਾਂਗਰਸ ਵਾਲਿਓ, ਨਾ ਰਾਹੁਲ ਨੂੰ ਮਿਲਣੀ ਆ, ਨਾ ਪ੍ਰਿਯੰਕਾ ਨੂੰ ਮਿਲਣੀ ਆ। ਸੋਨੀਆ ਗਾਂਧੀ ਪਹਿਲੇ ਮਰਨ ਦੇ ਕੰਢੇ ਆ। ਇਹ ਬਿਲਕੁਲ।